ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖਣ। ਹਾਂਜੀ, ਮਾਰਨਿੰਗ ਦੇ ਦੇਖੋ ਸਾਢੇ ਅੱਠ ਹੋ ਗਏ ਨੇ। ਰੋਟੀ ਪਾਣੀ ਆਪਾਂ ਨੇ ਇੱਥੇ ਖਾ ਲਿਆ ਸੀ ਤੇ ਕਿਚਨ ਦੇ ਹਲੇ ਮੇਰੇ ਬਰਤਨ ਇੱਥੇ ਰਹਿੰਦੇ ਸੀ। ਮੈਂ ਆ ਗਈ ਸੀ ਰੂਮ ਦੇ ਵਿੱਚ। ਮੈਂ ਕਿਹਾ ਸਭ ਤੋਂ ਪਹਿਲਾਂ ਚਲੋ ਆਪਾਂ ਰੂਮ ਦੀ ਥੋੜ੍ਹੀ ਮੋਟੀ ਡਸਟਿੰਗ ਵਗੈਰਾ ਕਰ ਦਈਏ। ਅੱਜ ਨਾ ਮੈਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀਆਂ ਸੀਗੀਆਂ। ਇੱਥੇ ਨਾ ਮੈਂ ਜਿਵੇਂ ਅਲਮਾਰੀ ਜਦੋਂ ਆਪਾਂ ਨੇ ਸੈੱਟ ਕੀਤੀ, ਕੁਛ ਜਿਹੜੇ ਆਪਾਂ ਨੇ ਕੱਪੜੇ ਕੱਢੇ ਸੀ, ਇਹ ਵਾਲੇ ਨਾ ਮੇਰੇ ਜਾਣੀ ਕਿ ਦੁਪੱਟੇ ਸੀਗੇ, ਵੱਧ ਸੀਗੇ, ਇਹ ਤਿੰਨ ਚਾਰ ਦੁਪੱਟੇ ਅਲਮੀਰਾ ਦੇ ਵਿੱਚ ਪਏ ਸੀ। ਹਲੇ ਇਹਨਾਂ ਦਾ ਯੂਜ਼ ਨਹੀਂ ਸੀਗਾ ਕੋਈ। ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਬੈੱਡ ਦੇ ਵਿੱਚ ਇੱਕ ਵਾਰੀ ਰੱਖ ਦਈਏ। ਵੈਸੇ ਤਾਂ ਮੈਂ ਬੈਗ ਲੱਗਿਆ ਹੋਇਆ, ਮੈਂ ਕਿਹਾ ਚਲੋ ਇੱਕ ਵਾਰੀ ਇੱਦਾਂ ਹੀ ਆਪਾਂ ਰੱਖ ਦਿੰਦੇ ਹਾਂ, ਬਾਅਦ ਵਿੱਚ ਮੈਂ ਬੈਗ ਦੇ ਵਿੱਚ ਪਾ ਕੇ ਇਹਨਾਂ ਨੂੰ ਸੰਭਾਲ ਦੂੰਗੀ। ਪਿਓਰ ਦੇ ਸੀਗੇ ਦੁਪੱਟੇ ਇਹ, ਦੋ ਸੀਗੇ ਜੀ ਮਸ਼ਲੀਨ ਦੇ ਪਲੇਨ ਦੁਪੱਟੇ ਅਤੇ ਦੂਸਰੇ ਹੈਗੇ ਸੀ ਤਿੰਨ ਹੈਗੇ ਸੀ ਪਿਓਰ ਦੇ ਦੁਪੱਟੇ ਅਤੇ ਅਲੱਗ ਅਲੱਗ ਕਲਰ ਸੀਗੇ। ਜਿੱਦਾਂ ਇਹ ਸਾਫ਼ ਹੁੰਦੇ, ਮੈਂ ਇਹਨਾਂ ਨੂੰ ਇੱਦਾਂ ਹੀ ਸੰਭਾਲ ਕੇ ਰੱਖ ਦਿੰਦੀ ਹੈਗੀ ਕਿਸੇ ਨਾ ਕਿਸੇ ਸੂਟ ਨਾਲ। ਮੈਂ ਕਿਹਾ ਚਲੋ ਆਪਣੇ ਕੰਮ ਆ ਜਾਣਗੇ। ਅਤੇ ਹਾਂਜੀ, ਅੱਜ ਨਾ ਮੈਂ ਕਿਹਾ ਚਲੋ ਆਪਾਂ ਬੈੱਡ ਸ਼ੀਟ ਆ ਜਿਹੜੀ ਚੇਂਜ ਕਰ ਦਿੰਦੇ ਹਾਂ। ਕਈ ਦਿਨ ਹੋ ਗਏ ਸੀ, ਤਕਰੀਬਨ ਮੈਨੂੰ ਲੱਗਦਾ ਸ਼ਾਇਦ ਤਿੰਨ ਚਾਰ ਦਿਨ ਹੋ ਗਏ ਸੀਗੇ ਮੈਨੂੰ ਵਿਛਾਈਆਂ ਨੂੰ। ਅਤੇ ਵੈਸੇ ਜੀ ਬੱਚੇ ਘਰ ਹੀ ਨੇ ਅੱਜ ਆਪਣੇ, ਬੇਟੀਆਂ ਵੀ ਲੱਗੀਆਂ ਹੋਈਆਂ ਸੀ ਅੱਜ ਮੇਰੇ ਨਾਲ। ਉਹ ਉੱਧਰੋਂ ਬਾਹਰਲੀ ਸਾਈਡ ਆਪਣੀਆਂ ਬੁੱਕਾਂ ਵਗੈਰਾ ਲੱਗੇ ਹੋਏ ਸੀਗੇ, ਬੁੱਕ ਸੀਗੇ ਉਹਨਾਂ ਦੇ ਸੈਕਸ਼ਨ ਜਿਵੇਂ ਕਿ ਲੱਗੇ ਹੋਏ ਸੀਗੇ, ਉਹ ਅਲੱਗ ਅਲੱਗ ਕੱਢਣ ਲੱਗੇ ਹੋਏ ਸੀ। ਕੁਛ ਤਾਂ ਸਕੂਲ ਦੇ ਵਿੱਚ ਹੀ ਦੇਣੀਆਂ ਹੁੰਦੀਆਂ ਨੇਗੀਆਂ ਅਤੇ ਬਾਕੀ ਜਿਹੜੇ ਉਹਨਾਂ ਨੇ ਰੱਖਣੀਆਂ ਸੀਗੀਆਂ, ਯਾਨੀ ਕਿ ਜੋ ਵੀ ਉਹਨਾਂ ਦਾ ਹੈ ਨਾ ਸਿਲੇਬਸ ਦੇ ਵਿੱਚ ਹੈਗਾ ਸੀਗਾ, ਬੁੱਕਾਂ ਜਿਹੜੇ ਸਕੂਲ 'ਚ ਮਿਲਦੀਆਂ ਸਕੂਲ 'ਚ ਦੇਣਗੇ। ਅਤੇ ਬਾਕੀ ਜਿਹੜੀਆਂ ਚਲੋ ਮੈਂ ਕਿਹਾ ਕਿਸੇ ਲੋੜਵੰਦ ਬੱਚੇ ਨੂੰ ਲੈਣੀਆਂ ਹੋਈਆਂ ਤਾਂ ਤੁਸੀਂ ਅਲੱਗ ਕੱਢ ਕੇ ਰੱਖ ਲਿਓ, ਜਦੋਂ ਕਿਸੇ ਨੂੰ ਲੋੜ ਹੋਈ ਤੁਸੀਂ ਸਾਰੀਆਂ ਵੀ ਬੁੱਕਾਂ ਉਹਨਾਂ ਨੂੰ ਦੇ ਦਿਓ। ਅਤੇ ਬਾਕੀ ਜਿਹੜੀਆਂ ਕਾਪੀਆਂ ਵਗੈਰਾ ਸੀਗੀਆਂ ਫਾਲਤੂ ਹੈ ਨਾ, ਜਿਹੜੇ ਤਾਂ ਫੁੱਲ ਸੀਗੀਆਂ ਭਰੀਆਂ ਹੋਈਆਂ, ਉਹ ਤਾਂ ਚਲੋ ਹੈ ਨਾ ਵੇਚੀਆਂ ਜਾਣਗੀਆਂ ਹੈ ਨਾ। ਅਤੇ ਬਾਕੀ ਜਿਹੜੀਆਂ ਜੀ ਹੈਗੀਆਂ ਸੀ ਥੋੜ੍ਹੀਆਂ ਮੋਟੀਆਂ ਖਾਲੀ ਸੀਗੀਆਂ, ਉਹ ਇਹ ਰੱਖ ਲੈਂਦੀਆਂ ਨੇ ਭੈਣਾਂ, ਜਿਵੇਂ ਕਿ ਹੈ ਨਾ ਤਿੰਨੇ ਭੈਣਾਂ ਆਪਣੀਆਂ ਇੱਦਾਂ ਹੀ ਸੰਭਾਲ ਕੇ ਰੱਖ ਲੈਂਦੀਆਂ, ਜਿਵੇਂ ਥੋੜ੍ਹਾ ਮੋਟਾ ਨਾ ਬਾਅਦ ਵਿੱਚ ਐਕਸਟਰਾ ਰਫ ਕੰਮ ਕਰਨਾ ਹੁੰਦਾ ਤਾਂ ਉਦੋਂ ਯੂਜ਼ ਆ ਜਾਂਦੀਆਂ ਨੇਗੀਆਂ। ਵੈਸੇ ਇਹ ਆਦਤ ਬੱਚਿਆਂ ਦੀ ਮੈਨੂੰ ਬਹੁਤ ਵਧੀਆ ਲੱਗਦੀ ਆ, ਅਸੀਂ ਵੀ ਇੱਦਾਂ ਹੀ ਕਰਦੀਆਂ ਹੁੰਦੀਆਂ ਸੀ। ਉਹੀ ਆਦਤ ਮੈਂ ਬੱਚਿਆਂ ਨੂੰ ਪਾਈ ਆ। ਮੈਂ ਕਿਹਾ ਵੀ ਜਦੋਂ ਵੀ ਤਿੰਨ ਚਾਰ ਵੀ ਪੇਜ ਹੈਗੇ ਆ ਕਾਪੀਆਂ ਦੇ ਵਿੱਚ ਵੀ ਸਿੱਟਣੀਆਂ ਨਹੀਂ ਹੈਗੀਆਂ ਕੋਈ ਵੀ ਤੁਸੀਂ ਉਹਨਾਂ 'ਤੇ ਹੁਣ ਫਾਲਤੂ ਰਫ ਕੰਮ ਕਰਨਾ ਹੈ ਨਾ, ਤੁਸੀਂ ਘਰੇ ਰਹਿ ਕੇ ਕੁਛ ਵੀ ਤੁਸੀਂ ਪੜ੍ਹਨਾ ਜਾਂ ਕੁਛ ਨਾ ਸੋਲਵ ਕਰਨਾ ਕੋਈ ਕੁਐਸਚਨ ਵਗੈਰਾ ਵੀ ਤੁਸੀਂ ਉਹ 'ਤੇ ਕਰਿਓ ਹੈ ਨਾ, ਵੀ ਸਿੱਟਣੀਆਂ ਨਹੀਂ ਹੈਗੀਆਂ ਉਹ ਵਾਲੀਆਂ ਕਾਪੀਆਂ, ਚਾਹੇ ਚਾਰ ਪੰਜ ਪੇਜ ਹੀ ਨੇਗੇ, ਵੀ ਉਹਨਾਂ ਦੀ ਵੀ ਵਰਤੋਂ ਜਿਹੜੀ ਤੁਸੀਂ ਕਰਨੀ ਹੈਗੀ। ਅਤੇ ਹਾਂਜੀ, ਬਸ ਉੱਧਰ ਲੱਗੀਆਂ ਹੋਈਆਂ ਸੀਗੀਆਂ, ਮੈਂ ਆ ਗਈ ਸੀ ਰੂਮ ਦੇ ਵਿੱਚ। ਬੱਚਿਆਂ ਨੇ ਰੋਟੀ ਖਾ ਲਈ ਸੀ ਅਤੇ ਮੇਰਾ ਕਿਚਨ ਦਾ ਬਸ ਹਲੇ ਕੰਮ ਵੈਸੇ ਤਾਂ ਪਿਆ ਸੀਗਾ। ਮੈਂ ਕਿਹਾ ਚਲੋ ਅੱਜ ਬੈੱਡ ਸ਼ੀਟ ਚੇਂਜ ਕਰ ਦਈਏ। ਇਹ ਵਾਲੀ ਬੈੱਡ ਸ਼ੀਟ ਨਾ ਯਾਨੀ ਕਿ ਗਰਮੀ ਵਾਲੀਆਂ ਸੀਗੀਆਂ ਜਦੋਂ ਆਪਾਂ ਨੇ ਚੇਂਜ ਕੀਤੀਆਂ ਸੀਗੀਆਂ, ਇਹ ਵਾਲੀ ਸੀਗੀ, ਨਾ ਤਾਂ ਇਹ ਗਰਮੀ ਵਾਲੀ ਆ, ਨਾ ਹੈਗੀ ਸਰਦੀ ਵਾਲੀ, ਅਤੇ ਨਾ ਹੀ ਜੀ ਇਹ ਹੈਗੀ ਸਰਦੀਆਂ ਵਾਲੀ, ਯਾਨੀ ਕਿ ਅੱਧ ਵਿਚਾਲੇ ਜਿਹੇ ਮੌਸਮ ਵਾਲੀ ਵਿਛਾਉਣ ਵਾਲੀ ਹੈ। ਇਹ ਨਾ ਧੋਣ ਵਾਲੀ ਹੋ ਰਹੀ ਸੀ। ਮੈਂ ਕਿਹਾ ਚਲੋ ਹਾਲੇ ਇੱਕ ਅੱਧੀ ਵਾਰੀ ਹੋਰ ਵਿਛ ਜੂਗੀ, ਆਪਾਂ ਇਹਨਾਂ ਨੂੰ ਧੋ ਦਿੰਦੇ ਹਾਂ। ਵੈਸੇ ਇਹ ਵਾਲੀਆਂ ਮੈਂ ਗਰਮੀ ਵਾਲੀਆਂ ਕੱਢ ਲਈਆਂ ਸੀ ਪਿਛਲੀ ਵਾਰ, ਜਿਨ੍ਹਾਂ ਨੇ ਮੇਰੇ ਪਹਿਲਾਂ ਦੇ ਜੁੜੇ ਹੋਏ ਆ ਉਹਨਾਂ ਨੇ ਦੇਖਿਆ ਹੋਣਗੀਆਂ। ਇਹ ਵਾਲੀ ਪਿਛਲੀ ਸਾਲ ਆਪਾਂ ਨੇ ਪਰਚੇਜ਼ ਕੀਤੀ ਸੀਗੀ ਬੈੱਡ ਸ਼ੀਟ ਇਹ।
ਹਾਂਜੀ, ਇਹ ਵਾਲੀ ਬੈੱਡ ਸ਼ੀਟ ਦਾ ਨਾ ਸਟੱਫ ਵੀ ਬਹੁਤ ਜ਼ਿਆਦਾ ਵਧੀਆ ਅਤੇ ਬਾਕੀ ਦਾ ਕਲਰ ਵੀ ਮੈਨੂੰ ਬਹੁਤ ਪਿਆਰਾ ਲੱਗਦਾ, ਯਾਨੀ ਲਾਈਟ ਜਿਹਾ ਕਲਰ ਆ, ਜਿਵੇਂ ਆਈਸਕ੍ਰੀਮ ਚਾਟ ਹੁੰਦਾ ਹੈ ਨਾ, ਉੱਦਾਂ ਦਾ, ਯਾਨੀ ਕਿ ਅੱਖਾਂ ਨੂੰ ਸਕੂਨ ਜਿਹੀ ਦੇਣ ਵਾਲਾ ਕਲਰ ਆ। ਮੈਂ ਕਿਹਾ ਸੋਚ ਰਹੀ ਹਾਂ ਵੀ ਇਸ ਵਾਰੀ ਨਾ ਇੱਕ ਦੋ ਬੈੱਡ ਸ਼ੀਟ ਮੈਂ ਹੋਰ ਲੈ ਕੇ ਆਉਂਗੀ। ਅਤੇ ਵੈਸੇ ਮੇਰੇ ਕੋਲ ਬੈੱਡ ਵਾਲੀ ਬੈੱਡ ਸ਼ੀਟ ਹੈ ਨਾ ਦੋ ਤਿੰਨ ਹੀ ਰਹੀ ਆ। ਜਦੋਂ ਆਪਾਂ ਕੋਟਨ ਦੀ ਜ਼ਿਆਦਾ ਬੈੱਡ ਸ਼ੀਟ ਲੈ ਲੈਂਦੇ ਹਾਂ ਤਾਂ ਉਹਨਾਂ ਦੇ ਕਲਰ ਵਗੈਰਾ ਨਾ ਬਹੁਤ ਯਾਨੀ ਕਿ ਜਲਦੀ ਫੇਡ ਹੋ ਜਾਂਦੇ ਨੇ। ਜਿਹੜੇ ਦੂਸਰੀਆਂ ਹੁੰਦੀਆਂ ਨੇ ਉਹ ਮੈਨੂੰ ਘੱਟ ਪਸੰਦ ਨੇ। ਇਹਦਾ ਵੀ ਜਿਹੜਾ ਸਟੱਫ ਹੈਗਾ ਤਾਂ ਉਹ ਇੱਦਾਂ ਦੀ ਜਿਹੀ ਆ, ਯਾਨੀ ਕਿ ਜਦੋਂ ਆਪਾਂ ਬੈੱਡ 'ਤੇ ਵਿਛਾ ਲੈਂਦੇ ਹਾਂ, ਬੱਚੇ ਬਹਿੰਦੇ ਉੱਠਦੇ ਆ ਨਾ, ਥੋੜ੍ਹਾ ਜਿਹਾ ਇਕੱਠਾ ਜਿਹਾ ਹੋ ਜਾਂਦਾ। ਪਰ ਇਹਦਾ ਮੈਨੂੰ ਕਲਰ ਇੰਨਾ ਜ਼ਿਆਦਾ ਪਸੰਦ ਆ ਨਾ, ਬਹੁਤ ਜ਼ਿਆਦਾ। ਹੁਣ ਮੈਂ ਸੋਚ ਰਹੀ ਹਾਂ ਵੀ ਇੱਦਾਂ ਦੇ ਕਲਰ ਆ ਜਿਹੜੇ ਮੈਂ ਦੁਬਾਰੇ ਲੈ ਕੇ ਆਉਂਗੀ। ਅਤੇ ਲਓ ਜੀ, ਦੋਨੇ ਬੈੱਡ ਆਪਾਂ ਨੇ ਬੈੱਡ ਸ਼ੀਟ ਚੇਂਜ ਕਰਤੀਆਂ। ਅਤੇ ਇੱਥੇ ਨਾ ਰੂਮ ਦੇ ਵਿੱਚ ਇੱਕ ਮੈਂ ਪੀੜਾ ਸੈੱਟ ਰੱਖਿਆ ਹੋਇਆ, ਚੇਅਰ। ਮੈਂ ਕਿਹਾ ਕਈ ਵਾਰੀ ਕੋਈ ਆ ਕੇ ਬੈਠ ਜਾਂਦਾ ਹੈ ਨਾ, ਤਾਂ ਇੱਕ ਚੇਅਰ ਹੋਣੀ ਜ਼ਰੂਰੀ ਆ। ਇੱਥੇ ਮੈਂ ਇੱਕ ਪੀੜਾ ਸੈੱਟ ਬਾਹਰਲੀ ਸਾਈਡ ਤੋਂ ਚੱਕ ਕੇ ਅੰਦਰ ਰੱਖਤਾ ਸੀਗਾ ਅਤੇ ਇਹਨੂੰ ਵੀ ਬਸ ਆਪਾਂ ਝਾੜ ਕੇ ਇੱਦਾਂ ਵਿਛਾ ਦਾਂਗੇ। ਹਾਂਜੀ, ਅੱਜ ਆਉਣਾ ਸੀ ਮੇਰੀ ਮੰਮੀ ਨੇ, ਬਸ ਉਹ ਇੱਥੇ ਆ ਚੁੱਕੇ ਸੀ। ਤਕਰੀਬਨ ਟਾਈਮ ਇੱਥੇ ਸਾਢੇ ਕੁ ਦਸ ਦਾ ਹੋ ਗਿਆ ਸੀ। ਘਰ ਦੇ ਆਪਣੇ ਸਾਰੇ ਕੰਮ ਇੱਥੇ ਖਤਮ ਹੋ ਗਏ ਸੀ, ਬੱਚੇ ਨਹਾ ਨੂਹ ਲਏ ਸੀਗੇ ਅਤੇ ਮੈਂ ਬਸ ਹੈ ਨਾ ਵੇਟ ਹੀ ਕਰ ਰਹੀ ਸੀ। ਮੰਮੀ ਦਾ ਫੋਨ ਆਇਆ ਸੀਗਾ ਪਹਿਲਾਂ ਵੀ।
ਨਹੀਂ, ਮੈਂ ਕਹਿੰਦੀ ਖੜਾ ਮਾਸੀਆਂ ਇੰਨਾ ਉਹ ਕਰਦੀਆਂ ਹੁੰਦੀਆਂ ਨੇ ਹਨਾ।
ਲਾ ਮੈਂ ਕਰੂੰਗੀ ਅਮਨ ਨੂੰ ਕਹਿੰਦੀ ਕਿਵੇਂ ਲੈ ਕੇ ਦਿੱਤਾ।
ਦੋ ਨੂੰ ਲੈ ਕੇ ਦਿੱਤੇ ਵੀ ਆ ਵੀ ਕਵਰ ਦੇਈ ਜਾਂਦੀ ਹੈਗੀ ਹੈਨਾ, ਆਹੀ ਉਹ ਕਰਦੀ। ਕੀ ਲੈਣਾ?
ਨਾਨੀ ਵਾਲਾ ਸੂਟ ਪਾ ਲਾ।
ਉਹ ਪਿੰਡ ਜਾਂਦੇ ਹੋਣਗੇ।
ਨਾਨੀ ਕੋਲ ਜਾਂਦੇ ਪਏ।
ਹਾਂ, ਪਾ ਲਾ ਭੈਣੇ, ਹਟਣਾ ਤਾਂ ਤੂੰ ਹੈ ਨਹੀਂ, ਮੈਨੂੰ ਪਤਾ ਹੰਡਾ ਤੇਰੀ।
ਦੂਜਾ ਕਿਹੜਾ?
ਆਹ ਪੀਲਾ ਜਿਹਾ।
ਅੱਛਾ, ਪਾ ਲਾ ਪਾ ਲਾ। ਇਹ ਤਾਂ ਪਾ ਲਾ, ਉਹ ਨਾ ਪਾਈ।
ਆਹ ਪਾ ਲੈ, ਬਿਨਾਂ ਬਾਹਾਂ ਵਾਲਾ ਪੁੱਤ।
ਠੰਡ ਲੱਗੀ ਹੈ ਬਿਨਾਂ ਹੋ ਕੇ ਦੇਖ।
ਆ ਕਿੰਨਾ ਸੋਹਣਾ ਲੱਗਦਾ।
ਹਾਂਜੀ, ਇੱਥੇ ਬਸ ਚਾਹ ਪਾਣੀ ਪੀ ਲਿਆ ਸੀ। ਵੈਸੇ ਮੰਮੀ ਨੇ ਪਹਿਲਾਂ ਰੋਟੀ ਖਾਧੀ ਸੀ। ਟਾਈਮ ਜੀ ਇੱਥੇ ਤਕਰੀਬਨ ਸਵਾ ਕੁ ਇੱਕ ਦਾ ਹੋ ਗਿਆ ਸੀਗਾ ਅਤੇ ਰੋਟੀ ਪਾਣੀ ਖਾਣ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਇੱਥੇ ਮੈਂ ਚਾਹ ਬਣਾ ਲਈ ਸੀ, ਚਾਹ ਪੀਣ ਲੱਗ ਗਏ ਸੀ। ਕੁਛ ਸਾਡੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ। ਅਤੇ ਵੈਸੇ ਜੀ ਮੰਮੀ ਨੇ ਜਾਣਾ ਸੀਗਾ ਅੱਜ ਹੈ ਨਾ, ਬੱਚਿਆਂ ਨਾਲ ਵੀ ਖੂਬ ਗੱਲਾਂ ਬਾਤਾਂ ਕੀਤੀਆਂ। ਵੈਸੇ ਨੂਰ ਦਾ ਤਾਂ ਤੁਹਾਨੂੰ ਪਤਾ ਹੀ ਹੈ, ਕਹਿ ਰਹੇ ਸੀ ਮੰਮਾ ਵੀ ਤੁਸੀਂ ਰਹੋ ਨਾਨੀ, ਅਤੇ ਪਰ ਹੈ ਨਾ।
ਦਵਾ ਲੈ ਇਹਨੂੰ ਜਾ ਕੇ ਬਹੁਤਾ
ਚੱਲ ਦੋ ਦਵਾ ਲਿਆ।
ਉਹ ਤਾਂ ਬਹੁਤਾ ਕੁਝ ਕਰਦਾ ਹੁਣ।
ਤੂੰ ਨੇ ਮੇਰੇ ਤੋਂ ਅਗਲੇ ਖਾਣੇ ਦੇਖਣਾ, ਮੰਮੀ ਨੇ ਕਿਹਾ।
ਜੇ ਮੈਂ ਕਹੂੰ ਤਾਂ ਆਇਆ ਹੋਇਆ ਸੀ।
ਹੈ ਮੈਂ ਬੇਟੀ ਮੰਮੀ ਕੀ ਹੋਇਆ? ਮੰਮੀ ਨੇ ਨਾ ਪਿੱਛੇ ਮਾੜੀ ਦੇਖੀ ਮੈਨੂੰ ਤਰਪਾਈ ਜਿਹੜੀ ਆਂਦੀ ਸੀ, ਕਹਿੰਦੀ
ਮੰਮੀ ਬਣਾਉਂਦੀ ਆ, ਮੈਂ ਕਿਹਾ ਮੰਮੀ ਬਣਾਉਂਦੀ ਆ।
ਹੁਣ ਨਾ
ਵੀਰਪਾਲ ਕਹਿੰਦੀ ਆ ਵੀ ਮੈਂ ਆਉਣੀ ਆ ਜਾਂ ਮੈਂ ਜਾਂਦੀ ਆ, ਉਹ ਵੀ ਆਪ ਕਹਿਣ ਲੱਗ ਗਿਆ ਕਿ ਗੌਰੀ ਆਈ, ਹਾਂ ਮੈਂ ਆਉਣੀ ਆ। ਕੁੜੀਆਂ ਵਾਂਗੂ ਹਾਂ ਮੈਂ ਆਉਣੀ ਆ।
ਕੁੜੀਆਂ ਵਾਂਗੂ ਬੋਲਣ ਲੱਗ ਗਿਆ।
ਮੈਂ ਕਿਹਾ ਹੁਣ ਆਉਣੀ ਆ, ਸਾਡੇ ਬਥੇਰੀਆਂ ਹੈਗੀਆਂ। ਮੈਂ ਕਿਹਾ ਸ਼ਾਮ ਦਾ ਇਹ ਸੂਟ ਦਿਖਾਈ ਜਾਂਦੀ ਸੀ, ਮੈਂ ਕਿਹਾ ਤੇਰੀ ਭੈਣ ਨੇ ਸੂਟ ਦਿੱਤਾ ਸੀ ਮੈਨੂੰ ਦੇਖ।
ਹਾਂ, ਕਹਿੰਦੇ ਸਾਨੂੰ ਘਰੋਂ ਦੇ ਦੇ ਜਿੱਧਰ ਉੱਥੇ ਜਾਣ।
ਚੱਲ ਕੋਈ ਨਾ, ਗੱਲ ਹੁਣ ਤਾਂ।
ਕੀ ਬਣਾਉਣਾ ਇਹਦਾ ਹੈ? ਪਾਪਾ ਬਣਾ ਕੇ ਦਊਗਾ ਫਿਰ, ਉੱਥੇ ਰੱਖ ਲਾ ਉੱਧਰ ਤੇ ਸਭ ਵੱਜੂ ਤੇਰੇ। ਹਾਂਜੀ, ਚਾਰ ਵੱਜ ਗਏ ਨੇਗੇ ਤੇ ਮੰਮੀ ਚਲੇ ਗਈ ਹੈਗੀ ਤੇ ਆਪਾਂ ਧੋਣ ਲੱਗਿਆ ਜੀ ਸਾਗ। ਆਥਣ ਹੋ ਗਿਆ ਬਸ ਸਾਗ ਬਣਾਉਣ। ਧੁੱਪ ਬਸ ਚੁੱਲ੍ਹੇ ਤੇ ਬਾਹਲੀ ਜ਼ਿਆਦੇ ਆ। ਪਹਿਲਾਂ ਮੈਨੂੰ ਬੱਠਲ ਨਹੀਂ ਆਇਆ ਜਿਹਦੇ ਵਿੱਚ ਸਾਗ ਧੋਣੇ ਹੁੰਦੇ ਆ, ਮੈਂ ਇਹ ਬੱਠਲ ਲਿਆ। ਹੁਣ ਇਹਦੇ ਵਿੱਚ ਆਪਾਂ ਸਾਗ ਧੋਵਾਂਗੇ। ਇਹਨੂੰ ਮਾਂਜਦੀ ਆ ਮੈਂ ਸਵਾਹ ਨਾਲ ਚੰਗੀ ਤਰ੍ਹਾਂ ਮਾਂਜ ਕੇ ਫਿਰ ਆਪਾਂ ਸਾਗ ਆ ਜਿਹੜਾ ਧੋਣੇ ਆ। ਸਾਗ ਤਾਂ ਜੀ ਘਰੋਂ ਹੀ ਮਿਲ ਗਿਆ ਆਪਾਂ ਨੂੰ। ਆਹੀ ਵਾਰ ਦਾ ਇਦੂ ਬਾਅਦ ਤਾਂ ਸਾਗ ਹੋਣਾ ਨਹੀਂ, ਚਲਾਈ ਚੜਈ ਦਾ ਤਾਂ ਵੀ ਬਣ। ਲਓ ਜੀ, ਬੱਠਲ ਧੋ ਲਿਆ ਆਪਾਂ ਨੇ ਚੰਗੀ ਤਰ੍ਹਾਂ। ਹੁਣ ਆਪਾਂ ਸਾਗ ਧੋਣੇ ਆ, ਚੁੱਲ੍ਹੇ ਤੇ ਬਣਾਵਾਂਗੇ ਸਾਗ। ਪਹਿਲਾਂ ਤਾਂ ਸਲਾਹ ਸੀ ਕੁੱਕਰ 'ਤੇ ਧਰ ਲਾਂਗੇ, ਚੁੱਲ੍ਹੇ ਤੇ ਬਣਾਵਾਂਗੇ ਸਾਗ ਅੱਜ। ਸਾਰੀਆਂ ਟੋਕਰੀਆਂ ਲਿਆ।
ਉਰੇ ਆ।
ਧੁੱਪ ਬਾਹਲੀ ਆ, ਰੜ ਗਈ ਸੇਕ ਚ।
ਕੀ?
ਵਧੀਆ ਹਨੇਰੀ ਚੱਲਦੀ ਆ ਪੂਰੀ, ਪਰ ਧੁੱਪ ਵੀ ਪੂਰੀ ਜ਼ਿਆਦਾ ਆ, ਸੀਹਾ ਪੈਂਦਾ ਹੈਗਾ।
ਜੀ ਲੱਗਦਾ ਫਿਰ ਕੁਛ ਨਹੀਂ ਹੁੰਦਾ।
ਹਲੇ ਪਤੀਲਾ ਧਰ ਦਿਆਂਗੇ। ਸਾਗ ਤੋੜ ਲਿਆ, ਧੋ ਲਿਆ ਆਪਾਂ ਨੇ, ਕੋਲੇ ਰੱਖ ਲਿਆ। ਇੱਥੇ ਬਹਿ ਕੇ ਚੀਰ ਕੇ ਪਾ ਦਾਂਗੇ। ਮੇਲਾ ਟਾਈਮ ਤਾਂ ਪੰਜ।
ਦਿਖਾ ਦਿਖਾ।
ਦਿਖਾ ਦੂੰ ਜੀ, ਦਿਖਾ ਦੂੰ।
ਫੋਟੋ ਲਾਉਂਦੀ ਆ।
ਨੂਰ ਵੀਡੀਓ ਬਣਾ ਰਿਹਾ ਜੀ ਆਪਣੀ, ਪੁੱਛ ਰਹੀ ਆ, ਕਹਿੰਦੀ ਕੀ ਕੀ ਦਿਖਾਵਾਂ। ਪਾਪਾ ਵੀ ਦਿਖਾ ਦੇ।
ਹਾਂਜੀ, ਮੰਮਾ ਹੁਣ ਸਾਗ ਚੀਰ ਲਿਆ ਜੀ।
ਪੂਰੀ ਧੁੱਪ 'ਚ ਬਹਿ ਕੇ ਸਾਗ ਚੀਰਿਆ ਜੀ ਅਸੀਂ।
ਹੁਣ ਮੰਮੀ ਹੁਣ ਮੰਮੀ ਹੁਣ ਫੇਰ ਵਿੱਚ ਪਾਊਗੀ।
ਲਓ ਜੀ, ਸਾਗ ਆਪਾਂ ਧੋ ਕੇ ਲੱਗ ਜਾਂਗੇ ਬਣਾਉਣ। ਪੂਰਾ ਧੁੱਪ ਆ ਗਈ ਪੂਰੀ ਜ਼ਿਆਦਾ। ਟਾਈਮ ਆ ਜਿਹੜਾ ਸਵਾ ਪੰਜ ਦਾ ਹੋ ਗਿਆ। ਮੈਂ ਸ਼ਾਇਦ ਇਹਨੂੰ ਪਤਾ ਸਾਢੇ ਪੰਜ ਹੀ ਹੋਏ ਪਏ ਹੋਣ, ਪਰ ਸੂਰਜ ਜਮਾਂ ਸਿਖਰ ਤੇ ਆ। ਸਿਆਲਾਂ 'ਚ ਦੇਖੋ ਇੱਧਰ ਆਪਣੇ ਧੁੱਪ ਬਿਲਕੁਲ ਵੀ ਨਹੀਂ ਆਉਂਦੀ ਤੇ ਹੁਣ ਦੇਖੋ ਰਾੜਨ ਵਾਲੇ ਹੋਏ ਪਏ ਨੇ। ਚੀਰ ਕੇ ਆਪਾਂ ਨਾਲ ਦੀ ਨਾਲ ਹੀ ਵਿੱਚ ਪਾਈ ਜਾ ਰਹੇ ਹਾਂਗੇ। ਪਾਣੀ ਆਪਾਂ ਨੇ ਜੀ ਪਹਿਲੇ ਹੀ ਰੱਖਤਾ ਸੀਗਾ ਗਰਮ ਪਾਣੀ। ਨਾਲ ਦੀ ਨਾਲ ਸਾਗ ਜਿਹੜਾ ਵਧੀਆ ਢਲ ਜੂਗਾ। ਪਹਿਲਾਂ ਸਲਾਹ ਸੀ ਵੀ ਕੁੱਕਰ 'ਚ ਬਣਾ ਲਾਂਗੇ, ਪਰ ਮੈਂ ਕਿਹਾ ਚਲੋ ਵੀ ਚੁੱਲ੍ਹੇ 'ਤੇ ਹੀ ਬਣਾ ਲੈਂਦੇ ਹਾਂ, ਜਲਦੀ ਬਣ ਜੂਗਾ। ਵੈਸੇ ਹਵਾ ਚੱਲ ਰਹੀ ਹੈ, ਇੰਨੀ ਧੁੱਪ ਨਹੀਂ ਲੱਗਦੀ ਹੈਗੀ ਹਵਾ ਕਰਕੇ।
ਬੱਚੇ ਕੁਛ ਨਹੀਂ ਕਹਿੰਦੇ, ਵਿੱਚ ਹੀ ਪੈ ਜਾਂਦੇ, ਉਹ ਤਾਂ ਗੰਦਣਾ ਨਹੀਂ।
ਬਾਗੀ ਉਹਨਾਂ ਦੇ ਦਿਨ।
ਉਹ ਥੱਲੇ ਨਾ ਡੋਲ, ਜਿਹੜਾ ਥੋੜਾ ਸਾਗ ਆ ਤੂੰ ਹਾਂ ਹੀ ਡੋਲ ਦੇਗਾ।
ਅਸੀਂ ਬਣਾ ਲਿਆ ਸਾਗ। ਸਾਗ ਨੂੰ ਪਾਤਾ ਵਿੱਚ ਲੱਗ ਅੱਗ ਨਾਲ ਦੀ ਨਾਲ ਹੁਣ ਮੰਮੀ ਸਾਗ ਚੀਰ ਰਿਹਾ। ਮੈਂ ਨਾਲ ਨਾਲ ਹੈਲਪ ਕਰਾ ਰਿਹਾ। ਮੰਮੀ ਮੰਮੀ ਮੇਰੇ ਨਾਲ ਹੈਲਪ ਕਰਾ ਰਹੀ ਆ ਨਾ ਮੰਮੀ। ਮੰਮੀ ਆ ਦੋਨੇ ਸਾਗ ਨੇ।
ਅੱਜ ਦਾ ਸਾਗ ਜੀ ਜ਼ਿਆਦਾ ਦੂਰ ਬਣਾ ਰਹੀ ਆ ਆਪਣੀ, ਮੈਂ ਤਾਂ ਬਸ ਇਹਦੀ ਹੈਲਪ ਕਰਾ ਰਹੀ ਹਾਂ, ਹਨਾ ਨੂਰ? ਨੂਰ ਸਿੱਖ ਰਹੀ ਆ ਆਪਣੇ ਛੋਟੇ ਵਾਲੇ ਨੂੰ ਕੰਮ ਕਰਨੇ, ਹਨਾ? ਆਉਂਦੇ ਸਿਆਲ ਨੂੰ ਤਾਂ ਨੂਰ ਬਣਾਉਣ ਲੱਗ ਜੂਗੀ, ਹਨਾ?
ਇਹ ਹੈ ਨਾਲ ਦੀ ਨਾਲ ਸਾਗ ਅੱਗ ਮੱਚੀ ਜਾਂਦੀ ਆ।
ਸਾਗ ਆਪਾਂ ਨੇ ਚੀਰ ਕੇ ਪਾਤਾ। ਧੁੱਪ ਸੱਚੀ ਬਾਹਲੀ ਜ਼ਿਆਦਾ ਤਿੱਖੀ ਲੱਗਦੀ ਆ, ਪਹਿਲਾਂ ਤਾਂ ਨਹੀਂ ਲੱਗੀ, ਲੇਕਿਨ ਹੁਣ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਨਾ ਬੈਠਿਆਂ ਨੂੰ, ਫੋਨ ਨੂੰ। ਤੇ ਸਾਗ ਆਪਾਂ ਨੇ ਚੀਰ ਕੇ ਪਾਤਾ, ਥੋੜਾ ਜਿਹਾ ਵਿੱਚ ਮੈਂ ਨਮਕ ਪਾਤਾ, ਹਨਾ, ਡੇਢ ਕੁ ਚਮਚਾ। ਤੇ ਨੂਰ ਦੇਖੋ ਆਪਣੇ ਸਾਰੇ ਨਾ ਭਾਂਡੇ ਧੋਣ ਗਈ ਹੋਈ ਆ ਉਹ, ਜਿੰਨੇ ਚੋ ਟੋਕਰੀਆਂ ਵਗੈਰਾ ਸੀਗੀਆਂ ਸਾਰੀਆਂ ਧੋਣ ਗਈ ਹੈਗੀ। ਉਹ ਕਹਿੰਦੀ ਮੈਂ ਧੋ ਕੇ ਆਉਂਦੀ ਹਾਂ।
ਚੱਲ।
ਸ਼ਾਮ ਦੇ ਪੌਣੇ ਕੁ ਸੱਤ ਦਾ ਟਾਈਮ ਹੋ ਗਿਆ। ਅੱਜ ਹੈਗੀ ਆ ਈਦ ਤੇ ਮੈਂ ਪਹਿਲਾਂ ਭੁੱਲ ਗਈ ਸੀ। ਸਾਰੇ ਭੈਣਾਂ ਭਾਈਆਂ ਨੂੰ ਹਨਾ ਈਦ ਮੁਬਾਰਕ। ਤੇ ਹਾਂਜੀ, ਈਦ ਦਾ ਚੰਦ ਦੇਖੋ ਹਨਾ, ਦਿਖ ਰਿਹਾ ਹਨਾ ਕੈਮਰੇ ਦੇ ਵਿੱਚ। ਮੇਰੇ ਹੁਣ ਯਾਦ ਆਈ ਆ, ਮੈਂ ਕਿਹਾ ਅੱਜ ਈਦ ਆ ਗਈ। ਸਾਰੇ ਤਿਉਹਾਰ ਤਾਂ ਚਲੋ ਹਨਾ ਸਾਰਿਆਂ ਦੇ ਸਾਂਝੇ ਹੁੰਦੇ ਨੇ, ਇਹ ਨਹੀਂ ਆਪਾਂ ਕਹਿੰਦੇ ਵੀ ਇਹ ਆਪਣੇ ਤਿਉਹਾਰ ਨਹੀਂ ਜਾਂ ਫਿਰ ਕਿਵੇਂ ਹਨਾ, ਤਿਉਹਾਰ ਤਾਂ ਚਲੋ ਤਿਉਹਾਰ ਹੀ ਹੈਗਾ। ਤੇ ਲਓ ਜੀ, ਦੇਖੋ ਈਦ ਦਾ ਚੰਦ ਕਿੰਨਾ ਸੋਹਣਾ ਲੱਗ ਰਿਹਾ ਹਨਾ। ਨੂਰ, ਦਿਖ ਰਿਹਾ ਤੈਨੂੰ ਇਹ ਸੋਹਣਾ ਲੱਗ ਰਿਹਾ?
ਥੋੜਾ ਕੀ ਮਾਰਾ।
ਹਾਂ, ਹਨਾ। ਤੇ ਲਓ ਜੀ, ਆਪਣਾ ਸਾਗ ਰਿੱਝ ਗਿਆ, ਹੁਣ ਆਪਾਂ ਸਾਗ ਚ ਆਲਣ ਪਾਉਣ ਲੱਗਦੇ ਆ।
ਮੈਂ ਨਾ ਪਾਉਂਗਾ।
ਮੈਂ ਚਲੋ ਆਲਣ ਪਾ ਦਈਏ ਆਪਾਂ। ਲਓ ਜੀ, ਆਪਾਂ ਲੱਗੇ ਆਲਣ ਪਾਉਣ। ਆਪਾਂ ਆਲਣ ਪਾਵਾਂਗੇ ਜੀ ਬੇਸਣ ਦਾ। ਮੈਂ ਕਦੇ ਮਿਣ ਕੇ ਨਹੀਂ ਪਾਇਆ, ਮੈਂ ਤਾਂ ਅੰਦਾਜ਼ੇ ਜੇ ਨਾਲ ਹੀ ਆਲਣ ਪਾ ਦਿੰਦੀ ਹੁੰਦੀ ਹਾਂ। ਹਨੇਰਾ ਹੋ ਗਿਆ, ਮੈਨੂੰ ਤਾਂ ਵੀ ਚਲੋ ਦਿਨ ਖੜੇ ਖੜੇ ਆਪਾਂ ਆਲਣ ਪਾ ਦਾਂਗੇ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ ਗਰਮ, ਸਾਗ ਨੂੰ ਗਾੜਾ ਗਾੜਾ।
ਹਾਂਜੀ ਜੀ, ਜਿਹਨੇ ਜਿਹਨੇ ਸਾਗ ਨਾਲ ਰੋਟੀ ਖਾਣੀ ਆ, ਸਾਗ ਆਪਣਾ ਤਿਆਰ ਆ। ਹੁਣ ਤਾਂ ਬਸ ਇੱਕ ਅੱਧੀ ਵਾਰ ਦੀ ਸਾਗ ਆਏਗਾ। ਇਹਦਾ ਤਾਂ ਅੱਜ ਸਰੋਂ ਦਾ ਸੀ ਵੈਸੇ, ਹੁਣ ਇਹਦੇ ਬਾਅਦ ਚਲਾਈ ਦਾ ਤਾਂ ਆ ਜਿਆ ਕਰਨਾ।
ਅੰਮਾ ਜੀ, ਅੰਮਾ, ਮੈਂ ਰੋਟੀ ਖਾਣੀ।
ਬਸ ਬਣਾ ਸਾਗ ਦੇਖੋ ਆਪਣਾ ਕਿੰਨਾ ਸੋਹਣਾ ਘੁਲਿਆ ਵਾ।
ਹੈਲੋ।
ਹਾਂਜੀ, ਇੱਥੇ ਬਸ ਸਾਗ ਆਪਣਾ ਬਣ ਗਿਆ ਸੀ ਅਤੇ ਮੈਂ ਲੱਗ ਗਈ ਸੀਗੀ ਰੋਟੀ ਬਣਾਉਣ। ਰੋਟੀ ਅੱਜ ਆਪਾਂ ਚੁੱਲ੍ਹੇ 'ਤੇ ਹੀ ਲੱਗਿਆ ਬਣਾਉਣ। ਤੇ ਲਓ ਜੀ, ਪਾਪਾ ਜੀ ਆਪਣੇ ਬੈਠੇ ਰੋਟੀ ਖਾ ਰਹੇ ਸੀ, ਨਾਲ ਹੀ ਆਪਣੇ ਕੋਲ ਇੱਥੇ ਬੇਟਾ ਬੈਠਾ ਸੀਗਾ। ਆਜੋ ਜੀ, ਜਿਹਨੇ ਜਿਹਨੇ ਗਰਮਾ ਗਰਮ ਰੋਟੀ ਖਾਣੀ ਆ ਸਾਗ ਦੇ ਨਾਲ। ਅਤੇ ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।